ਇੱਕ ਅਸੀਂ ਵੀਡੀਓ ਦੇਖੀ ਸੀ, ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਕਿ ਜਿਨ੍ਹਾਂ ਨੇ ਸ਼ੋਅ ਦੇਖਣਾ ਉਹ ਪੁਲ ਤੋਂ ਖੜ ਕੇ ਵੀ ਦੇਖ ਸਕਦੇ ਆ। ਤਾਂ ਪੁਲ ਦੀਆਂ ਤਸਵੀਰਾਂ ਤੁਸੀਂ ਦੇਖ ਲਓ ਵੀ ਕੁਝ ਨਜ਼ਰ ਆਉਂਦਾ, ਬਣ ਜੂ ਗੱਲ। ਪੰਜਾਬੀ ਆ ਗਏ ਹੈ, ਕੀ ਬਾਤ ਹੈ ਯਾਰ।
ਕਰਾਊਡ ਦਾ ਫਰਕ ਹੈ।
ਜ਼ਿਆਦਾ ਇਕੱਠਾ ਹੁੰਦਾ ਹੈ, ਸਨੈਚਿੰਗ ਬਹੁਤ ਵਗੈਰਾ ਹੁੰਦੀ ਹੈ ਫੋਨਾਂ ਦੀ। ਥੋੜਾ ਜਿਹਾ ਆਪਣੇ ਜਿਹੜੇ ਬਿਲੋਂਗਿੰਗਸ ਹੈ, ਕੈਰਿੰਗ ਹੈ, ਉਹ ਥੋੜੀ ਕੇਅਰ ਰੱਖ ਕੇ ਰੱਖਣਾ ਪੈਂਦਾ। ਤੁਸੀਂ ਕੈਸ਼ ਕੈਰੀ ਕੀਤਾ, ਤੁਸੀਂ ਪਰਸ ਕੈਰੀ ਕੀਤਾ, ਤੁਸੀਂ ਫੋਨ ਕੈਰੀ ਕੀਤਾ, ਉਹਦਾ ਬੜਾ ਧਿਆਨ ਰੱਖਣਾ ਪੈਂਦਾ।
ਕੀ ਤੁਸੀਂ ਵਜ੍ਹਾ ਮੰਨਦੇ ਹੋ ਵੀ Diljit ਦਾ ਇੰਨਾ ਕ੍ਰੇਜ਼ ਕਿਉਂ ਆ?
ਵਜ੍ਹਾ ਇੱਕ ਤਾਂ ਮਤਲਬ ਮਿਊਜ਼ਿਕ ਬਹੁਤ ਵਧੀਆ ਹੁੰਦਾ ਉਹਦਾ, ਹਨਾ? ਅਗਰ ਤੁਸੀਂ ਮਿਊਜ਼ਿਕ ਵੀ ਦੇਖੋ ਨਾ, ਮਤਲਬ ਐਵਰੀ ਟੀਮ ਵਰਕ ਆ ਉਹਦੇ ਵਿੱਚ। ਮਿਊਜ਼ਿਕ ਅਗਰ ਲਿਰਿਕਸ ਨਾ ਹੋਣ ਤਾਂ ਮਿਊਜ਼ਿਕ ਵੀ ਉਹਦਾ ਨੰਬਰ ਵਨ ਆ।
ਸਾਲ ਦੋ ਹਜ਼ਾਰ ਚੌਵੀ ਦਾ ਦਸੰਬਰ ਮਹੀਨਾ ਤੇ ਦਸੰਬਰ ਮਹੀਨੇ ਦੀ ਅੱਜ ਆਖਰੀ ਇਕੱਤੀ ਦਸੰਬਰ ਤਾਰੀਖ, ਤੇ ਲੁਧਿਆਣਾ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਕੱਤੀ ਦਸੰਬਰ ਪੂਰੇ ਪੰਜਾਬ ਲਈ ਇਸ ਕਰਕੇ ਵੀ ਅੱਜ ਪੂਰਾ ਪੰਜਾਬ ਪੱਬਾਂ ਭਾਰ ਹੋਇਆ, ਕਿਉਂਕਿ ਇਕੱਤੀ ਦਸੰਬਰ ਦੀ ਜਿਹੜੀ ਆਖਰੀ ਸ਼ਾਮ ਆ, ਆਖਰੀ ਜਿਹੜੀ ਰਾਤ ਆ, ਇਹ ਪੰਜਾਬੀਆਂ ਲਈ ਬੜੀ ਅਹਿਮ ਹੈ। ਖਾਸ ਕਰਕੇ ਅੱਜ ਜਿਹੜਾ ਇੰਜੋਏ ਕਰਨਾ ਲੋਕਾਂ ਨੇ Diljit Dosanjh ਦੇ ਨਾਲ। ਜੀ ਹਾਂ, ਲੁਧਿਆਣਾ ਦੇ ਵਿੱਚ ਖੜੇ ਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਅੱਜ Diljit Dosanjh ਦਾ ਦਿਲੂਮੀਨਾਤੀ ਜਿਹੜਾ ਟੂਰ ਹੈ ਉਹਦਾ ਗ੍ਰੈਂਡ ਫਾਈਨਾਲੇ ਆ। ਤਾਂ ਅੱਜ ਜਿਹੜੀ ਕਲੋਜ਼ਿੰਗ ਆ Diljit ਦੇ ਸਾਰੇ ਸ਼ੋਜ਼ ਦੀ, ਇਸ ਦੇ ਟੂਰ ਦੀ, ਉਹ ਅੱਜ ਲੁਧਿਆਣਾ ਦੇ ਵਿੱਚ ਹੋ ਰਹੀ ਆ। ਦਿਲੂਮੀਨਾਤੀ ਜਿਹੜਾ ਇਸ ਟੂਰ ਦਾ ਨਾਮ ਉਹਨਾਂ ਨੇ ਰੱਖਿਆ, ਇਹ ਅੱਜ ਲੁਧਿਆਣਾ ਦੇ ਵਿੱਚ ਆ ਕੇ ਉਹਨਾਂ ਨੇ ਗ੍ਰੈਂਡ ਫਾਈਨਾਲੇ ਨਾਲ ਆਪਦਾ ਸਮਾਪਤ ਕਰ ਦੇਣਾ। ਤਾਂ ਤੁਹਾਨੂੰ ਦਿਖਾ ਦਈਏ, ਇੱਕ ਨੰਬਰ ਗੇਟ ਤੇ ਅਸੀਂ ਖੜੇ ਆ, ਵੱਡੇ ਵੱਡੇ ਪੋਸਟਰ ਬੈਨਰਸ ਲੱਗੇ ਹੋਏ ਨੇ। ਇਹ ਸਿਲਵਰ ਜ਼ੋਨ ਐਂਟਰੀ ਆ, ਜਿਨ੍ਹਾਂ ਕੋਲੇ ਸਿਲਵਰ ਪਾਸ ਨੇ ਉਹਨਾਂ ਦੀ ਐਂਟਰੀ ਇਸ ਇੱਕ ਨੰਬਰ ਗੇਟ ਤੋਂ ਹੋਣੀ ਆ। ਬਾਕੀ ਅਲੱਗ-ਅਲੱਗ ਗੇਟ ਬਣਾਏ ਆ, ਦੋ ਨੰਬਰ ਗੇਟ ਤੋਂ ਐਂਟਰੀ ਹੋਣੀ ਆ, ਤਿੰਨ ਨੰਬਰ ਗੇਟ ਤੋਂ ਐਂਟਰੀ ਹੋਣੀ ਆ। ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ, ਤਿੰਨ ਹਜ਼ਾਰ ਤੋਂ ਵੱਧ ਜਿਹੜੇ ਜਵਾਨ ਪੰਜਾਬ ਪੁਲਿਸ ਦੇ ਇੱਥੇ ਤਾਇਨਾਤ ਕੀਤੇ ਗਏ ਨੇ। ਇਸ ਤੋਂ ਬਗੈਰ ਜਿਹੜੀ ਹੈਗੀ ਆ ਹੋਰ ਸਿਕਿਉਰਿਟੀ ਵੀ ਲਾਈ ਗਈ ਆ, ਤੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਇਸ ਤੋਂ ਬਗੈਰ ਕੁਝ ਪ੍ਰਾਈਵੇਟ ਸਿਕਿਉਰਿਟੀ ਵੀ ਲਾਈ ਆ, ਬਾਉਂਸਰਸ ਲਾਏ ਨੇ, ਤੇ ਇੱਧਰ ਘੋੜਿਆਂ ਦੇ ਉੱਪਰ ਜਿਹੜੇ ਸਾਡੇ ਪੁਲਿਸ ਦੇ ਜਵਾਨ ਹੁੰਦੇ ਨੇ ਉਹ ਵੀ ਲਾਏ ਹੋਏ ਨੇ। ਇਧਰੋਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿਹੜੇ ਲੋਕ ਨੇ ਉਹਨਾਂ ਨੇ ਆਉਣਾ ਸ਼ੁਰੂ ਕਰਤਾ, ਕਰੇਜ਼ ਬਹੁਤ ਆ। ਥੋੜਾ ਮੇਰੇ ਸਾਥੀ ਨੂੰ ਕਹਾਂਗਾ ਇਧਰੋਂ ਦਿਖਾਈਏ ਕਿ ਜਿਨ੍ਹਾਂ ਨੇ ਇੱਥੋਂ ਐਂਟਰ ਹੋਣਾ, ਉਹ ਰਸਤੇ ਬਣਾਏ ਗਏ ਆ, ਲਾਈਨਾਂ ਬਣਾਈਆਂ ਗਈਆਂ ਨੇ ਬੈਰੀਗੇਟਸ ਲਾ ਕੇ। ਇਹਨਾਂ ਬੈਰੀਗੇਟਸ ਦੇ ਰਾਹੀਂ ਹੀ ਇੱਥੋਂ ਜਿਹੜੇ ਲੋਕ ਜਾਣਗੇ ਅਲੱਗ-ਅਲੱਗ, ਜਿਹਨਾਂ ਕੋਲੇ ਜਿਨ੍ਹਾਂ ਕੋਲੇ ਟਿਕਟਾਂ ਨੇ, ਤਾਂ ਇੱਥੋਂ ਪੂਰੀ ਚੈਕਿੰਗ ਹੋਣ ਤੋਂ ਬਾਅਦ ਫਿਰ ਉਹਨਾਂ ਦੀ ਅੱਗੇ ਐਂਟਰੀ ਹੋਏਗੀ। ਅੱਗੇ ਫਿਰ ਗੇਟ ਬਣੇ ਹੋਏ ਆ ਲੋਹੇ ਦੇ, ਤੇ ਅੱਗੇ ਜਿਹੜੀ ਹੈਗੀ ਆ ਚੈਕਿੰਗ ਹੋ ਕੇ ਉਹਨਾਂ ਨੂੰ ਉਸ ਤਰੀਕੇ ਨਾਲ ਅੱਗੇ ਭੇਜਿਆ ਜਾਵੇਗਾ। ਫੈਨਸ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਫਸਰ ਪੂਰੇ ਜਿਹੜੇ ਚੌਕਸ ਨੇ, ਪੂਰੀ ਤਾਇਨਾਤੀ ਕੀਤੀ ਗਈ ਆ, ਤੇ ਵੱਡੇ ਪੱਧਰ ਤੇ ਜਿਹੜਾ ਹੈਗਾ ਅੱਜ ਦਾ ਇਹ ਸ਼ੋਅ ਹੈ।
ਇਹ ਬਹੁਤ ਅਹਿਮ ਰਹਿਣ ਵਾਲਾ ਪੰਜਾਬੀਆਂ ਲਈ, ਕਿਉਂਕਿ ਅੱਜ ਪੰਜਾਬੀਆਂ ਨੇ ਇੱਥੇ ਵੱਡੇ ਪੱਧਰ ਤੇ ਇੰਜੋਏ ਕਰਨਾ। ਦਿਲੂਮੀਨਾਤੀ ਜਿਹੜਾ ਟੂਰ ਆ Diljit ਦਾ, ਬਹੁਤ ਪੂਰਾ ਆਲ ਵਰਲਡ ਦੇ ਵਿੱਚ ਜਿਹੜਾ ਹੈਗਾ ਇਹ ਫੇਮਸ ਹੋਇਆ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਸ਼ੁਰੂ ਹੋ ਕੇ ਇੰਡੀਆ ਦੇ ਵਿੱਚ ਗੁਹਾਟੀ ਤੱਕ ਤੇ ਉਸ ਤੋਂ ਬਾਅਦ ਚੰਡੀਗੜ੍ਹ, ਤੇ ਚੰਡੀਗੜ੍ਹ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਦੂਸਰਾ ਸ਼ੋਅ ਆ। ਜੇਕਰ ਚੰਡੀਗੜ੍ਹ ਦਾ ਸ਼ੋਅ ਮੰਨਿਆ ਜਾਵੇ ਤਾਂ ਉਸ ਤੋਂ ਬਾਅਦ ਇਹ ਲੁਧਿਆਣੇ ਦਾ ਜਿਹੜਾ ਦੂਸਰਾ ਸ਼ੋਅ ਆ ਜਿਹੜਾ ਪੰਜਾਬ ਦੇ ਵਿੱਚ ਹੋਇਆ, ਤੇ ਆਪਣੇ ਆਪ ਦੇ ਵਿੱਚ ਬਹੁਤ ਪ੍ਰਸਿੱਧੀ ਖੱਟੀ ਸੀ ਚੰਡੀਗੜ੍ਹ ਵਾਲੇ ਸ਼ੋਅ ਨੇ, ਤੇ ਚੰਡੀਗੜ੍ਹ ਵਾਲੇ ਸ਼ੋਅ ਤੋਂ ਬਾਅਦ ਇਹ ਹੁਣ ਲੁਧਿਆਣੇ ਵਾਲਾ ਸ਼ੋਅ, ਤਾਂ ਲੋਕਾਂ ਦੇ ਵਿੱਚ ਕਿਹੋ ਜਿਹਾ ਕਰੇਜ਼ ਆ? ਟਿਕਟਾਂ ਬਹੁਤ ਵੱਡੇ ਪੱਧਰ ਤੇ ਵਿਕੀਆਂ, ਬਹੁਤ ਸਿਲਵਰ ਜ਼ੋਨ, ਗੋਲਡ ਜ਼ੋਨ, ਬਹੁਤ ਵੱਡੇ ਪੱਧਰ ਤੇ ਟਿਕਟਾਂ ਵਿਕੀਆਂ। ਟਿਕਟਾਂ ਦਾ ਤਾਂ ਇੱਥੋਂ ਤੱਕ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਫੇਕ ਆਈਡੀਜ਼ ਬਣੀਆਂ ਤੇ ਜਿਹੜੀਆਂ ਫੇਕ ਟਿਕਟਸ ਉਹ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੀਆਂ। ਲੋਕਾਂ ਨੇ ਕਿਹਾ ਕਿ ਸਾਨੂੰ ਜਿਹੜੀਆਂ ਫੇਕ ਟਿਕਟਸ ਮਿਲ ਰਹੀਆਂ ਨੇ ਜਾਂ ਬਲੈਕ ਦੇ ਵਿੱਚ ਟਿਕਟਸ ਮਿਲ ਰਹੀਆਂ ਨੇ, ਇਹ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਲੋਕਾਂ ਦੇ ਵਿੱਚ। ਇਹ ਇੱਧਰ ਜਿਹੜੇ ਹੈਗੀ ਆ ਘੋੜਿਆਂ ਵਾਲੀ ਪੁਲਿਸ ਵੀ ਹੈ, ਘੋੜਿਆਂ ਤੇ ਵੀ ਜਵਾਨ ਤਾਇਨਾਤ ਨੇ। ਇਹਨਾਂ ਨੇ ਕਿਸ ਤਰ੍ਹਾਂ ਦੀ ਗੱਲਬਾਤ ਕਰਨੀ, ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ। ਅਸੀਂ ਦੇਖਿਆ ਵੀ ਨੌਜਵਾਨ ਕਾਫੀ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਨੇ, ਘੋੜਿਆਂ ਵਾਲੀ ਪੁਲਿਸ ਵੀ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਸਾਰੇ?
ਬਹੁਤ ਵਧੀਆ ਇੰਤਜ਼ਾਮ ਹੈ ਤੇ ਲਾਅ ਐਂਡ ਆਰਡਰ ਡਿਊਟੀ ਹੈ, ਬੜੇ ਤਨ ਦਿਲ ਨਾਲ ਨਿਭਾਉਣੀ ਹੈ ਜੀ। ਹਾਂਜੀ।
ਤੁਹਾਨੂੰ ਆਹੀ ਏਰੀਆ ਦਿੱਤਾ ਕਿ ਰਾਉਂਡ ਵੀ ਕਰਦੇ ਹੋ ਇੱਥੇ?
ਨਹੀਂ, ਰਾਉਂਡ ਵੀ ਲਾਉਣਾ, ਰਾਉਂਡ ਲਾ ਕੇ ਫਿਰ ਖੜੇ ਹੋ ਜਾਣਾ। ਦੋ ਘੋੜੇ ਪਰਲੇ ਗੇਟ ਤੇ ਆ, ਦੋ ਇਸ ਗੇਟ ਤੇ ਆ। ਹਾਂਜੀ।
ਤਾਂ ਕਾਫੀ ਜਿਹੜਾ ਹੈਗਾ ਬੜਾ ਪੁਖਤਾ ਹੈਗਾ ਇੰਤਜ਼ਾਮ।
ਬਿਲਕੁਲ ਜੀ ਬਿਲਕੁਲ, ਪੂਰਾ ਪੂਰਾ ਸਖਤੀ ਨਾਲ।
ਘੋੜਿਆਂ ਵਾਲੀ ਪੁਲਿਸ ਕਿੰਨੀ ਲਾਈ ਗਈ ਆ?
ਘੋੜਿਆਂ ਵਾਲੀ ਪੁਲਿਸ ਚਾਰ ਘੋੜੇ ਇਸ ਟਾਈਮ ਲੱਗੇ ਹੋਏ, ਕੁਛ ਆ ਰਹੇ ਆ ਪਿੱਛੇ ਜੀ। ਹਾਂਜੀ ਹਾਂਜੀ।
ਤਾਂ ਵੱਡੇ ਪੱਧਰ ਤੇ ਜਿਹੜੀ ਹੈਗੀ ਆ ਸਖਤਾਈ ਹੈ, ਵੱਡੇ ਪੱਧਰ ਤੇ ਜਿਹੜੇ ਇੰਤਜ਼ਾਮ ਕੀਤੇ ਗਏ ਨੇ ਸੁਰੱਖਿਆ ਦੇ। ਘੋੜਿਆਂ ਵਾਲੀ ਦੋ ਘੋੜੇ ਇਸ ਗੇਟ ਤੇ, ਦੋ ਘੋੜੇ ਇਸ ਤੋਂ ਅਗਲੇ ਗੇਟ ਤੇ, ਬਾਕੀ ਘੋੜਿਆਂ ਵਾਲੇ ਜਵਾਨ ਹਲੇ ਆ ਰਹੇ ਨੇ। ਤਾਂ ਦਿਖਾ ਦਈਏ ਤੁਹਾਨੂੰ ਜਿਹੜੇ ਇੱਕ ਅਸੀਂ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਕਿ ਜਿਨ੍ਹਾਂ ਨੇ ਸ਼ੋਅ ਦੇਖਣਾ ਉਹ ਪੁਲ ਤੋਂ ਖੜ ਕੇ ਵੀ ਦੇਖ ਸਕਦੇ ਆ। ਤਾਂ ਪੁਲ ਦੀਆਂ ਤਸਵੀਰਾਂ ਤੁਸੀਂ ਦੇਖ ਲਓ ਵੀ ਕੁਝ ਨਜ਼ਰ ਆਉਂਦਾ, ਬਣ ਜੂ ਗੱਲ, ਬਸ ਠੀਕ ਆ। ਸੋ ਇਹ ਤਸਵੀਰਾਂ ਨੇ ਪੁਲ ਦੀ, ਅਸੀਂ ਇੱਕ ਵੀਡੀਓ ਦੇਖੀ ਸੀ ਕਿ ਪੁਲ ਦੇ ਉੱਪਰੋਂ ਵੀ ਜਿਹੜਾ ਹੈਗਾ ਤੁਸੀਂ ਸ਼ੋਅ ਵੇਖ ਸਕਦੇ ਹੋ। ਸੋ ਬਹੁਤ ਜਿਹੜਾ ਲੋਕਾਂ ਦੇ ਵਿੱਚ ਕਰੇਜ਼ ਹੈ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼ੋਅ ਦੇਖਣ ਆਏ ਹੋ?
ਬਿਲਕੁਲ ਜੀ ਬਿਲਕੁਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਕੁਰਾਲੀ ਤੋਂ ਜੀ। ਕੁਰਾਲੀ ਕੁਰਾਲੀ
ਕੁਰਾਲੀ ਤੋਂ। ਪਹਿਲੀ ਵਾਰ ਆਏ ਹੋ ਜਾਂ ਇਸ ਤੋਂ ਪਹਿਲਾਂ ਚੰਡੀਗੜ੍ਹ ਹੋਇਆ ਸੀ ਉੱਥੇ ਵੀ ਦੇਖਿਆ ਸੀ?
ਨਹੀਂ, ਚੰਡੀਗੜ੍ਹ ਵੀ ਦੇਖਿਆ ਸੀਗਾ।
ਚੰਡੀਗੜ੍ਹ ਕਿਵੇਂ ਰਿਹਾ ਸੀ?
ਅੱਛਾ ਸੀ ਸ਼ੋਅ, ਬਹੁਤ ਵਧੀਆ ਸੀਗਾ। ਪ੍ਰੋਪਰ ਦੇਖ ਨਹੀਂ ਪਾਏ, ਲੇਟ ਗਏ ਸੀਗੇ, ਇਸ ਟਾਈਮ ਟਾਈਮ ਹੈਗਾ ਸੀ, ਮੈਂ ਕਿਹਾ ਚਲ ਅੱਜ ਪੂਰਾ ਸ਼ੋਅ ਦੇਖ ਕੇ ਜਾਵਾਂਗੇ ਅੱਜ।
ਇਸ ਵਾਰ ਫਿਰ ਕਿਹੜੀਆਂ ਟਿਕਟਸ ਮਿਲੀਆਂ, ਗੋਲਡਨ ਕੇ ਸਿਲਵਰ?
ਗੋਲਡ ਹੀ ਬਾਏ ਕੀਤੀ ਹੈ ਜੀ, ਲੱਗੇ ਗੋਲਡ ਬਾਏ ਕੀਤੀ ਹੈ।
ਅੱਛਾ ਅੱਛਾ, ਗੋਲਡ ਗੋਲਡਨ ਟਿਕਟ ਦਾ ਇਹ ਇਹ ਉਹ ਆ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ, ਇਹ ਗੋਲਡਨ ਟਿਕਟ ਹੈ, ਮੈਂ, ਮੇਰੀ ਵਾਈਫ, ਮੇਰਾ ਬੇਟਾ, ਸਾਡੇ ਕੋਲ ਤਿੰਨਾਂ ਕੋਲ ਹੀ ਗੋਲਡ ਟਿਕਟਸ ਹੈਗੀਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਨਾਲ ਬੱਚੇ ਵੀ ਆਏ ਆ ਸਾਰੇ। ਕੀ ਨਾਮ ਹੈ ਤੁਹਾਡਾ?
ਹਰਨੀਸ਼ ਬਵੇਜਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
Class eighth.
ਅੱਛਾ, ਕਿੰਨਾ ਕੁ ਮਨ ਦੇ ਵਿੱਚ ਹੈ ਕਿਉਰਿਓਸਿਟੀ ਵੀ ਅੱਜ Diljit ਨੂੰ ਦੇਖਣਾ?
ਬਹੁਤ ਮਨ ਹੈ ਮੇਰਾ, ਸੱਚੀ ਬਹੁਤ ਦਿਲ ਕਰਦਾ ਸ਼ੋਅ ਦੇਖਣ ਨੂੰ।
ਹਾਂ, ਅੱਛਾ ਅੱਛਾ, ਪੰਜਾਬੀ ਆ ਗਏ ਹੈ, ਕੀ
ਸਪੈਸ਼ਲ ਮੁੰਡੇ ਦਾ ਦੇਖੋ ਤੁਸੀਂ, ਪੰਜਾਬੀ ਆ ਗਏ ਆ।
ਹਾਂਜੀ।
ਬਾਤ ਹੈ ਯਾਰ। ਬੱਚਾ ਮੁੰਡੇ ਨੇ ਟੀ-ਸ਼ਰਟ ਵੀ ਲਈ ਆ, ਪਿੱਛੇ Diljit Dosanjh ਦੀ ਫੋਟੋ ਆ, ਪੰਜਾਬੀ ਆ ਗਏ ਓਏ। ਕਾਫੀ ਵੱਡਾ ਫੈਨ ਲੱਗਦਾ ਯਾਰ ਹੈ। ਅੱਛਾ, ਨਾਲ ਹੋਰ ਵੀ ਸੀਗੇ ਬੱਚੇ ਮੇਰੇ ਖਿਆਲ ਦੇ ਵਿੱਚ, ਅੱਗੇ ਚਲੇ ਗਏ? ਅੱਛਾ
ਨਹੀਂ ਨਹੀਂ, ਉਹ ਅਲੱਗ ਸੀਗੇ।
ਹਾਂਜੀ।
ਜੀ, ਤਾਂ ਹੋਰ ਕੋਈ Diljit ਦੀ ਕਿਹੜੀ ਗੱਲ ਚੰਗੀ ਲੱਗਦੀ ਆ?
Diljit ਜਿਹੜੇ ਵੇ ਨਾ ਗਾਣੇ ਗਾਉਂਦਾ, ਉਹ ਬਹੁਤ ਬੈਸਟ ਲੱਗਦੀ ਮੈਨੂੰ ਸੱਚੀ, ਮਜ਼ਾ ਬਹੁਤ ਆਉਂਦਾ ਸੱਚੀ।
ਉਹਦੀ ਵਾਈਬਸ ਅੱਛੀ ਲੱਗਦੀ ਹੈ।
ਅੱਛਾ, ਕੋਈ ਖਾਸ?
ਵਾਈਬਸ ਬਹੁਤ ਆਉਂਦੀ ਹੈ।
ਕਿਉਂਕਿ ਉਹ ਗਾਉਣ ਦੇ ਨਾਲ ਨਾਲ ਮੋਟੀਵੇਸ਼ਨਲ ਗੱਲਾਂ ਵੀ ਕਰਦਾ ਸਟੇਜ ਤੋਂ।
ਹਾਂਜੀ, ਮੋਟੀਵੇਸ਼ਨਲ ਗੱਲਾਂ ਕਰਦਾ ਉਹ।
ਗੀਤ ਕੋਈ ਕਿਹੜਾ ਜ਼ਿਆਦਾ ਦਿਲ ਦੇ ਨੇੜੇ ਆ ਗੀਤ?
ਬੈਸਟ ਬੈਸਟ ਦੇਖੋ ਜੀ ਸਾਰੇ ਨੇ, ਬਸ ਜਿਹੜਾ ਮੇਰਾ ਬੈਸਟ ਹੈ, ਜਿਹੜਾ ਮੇਨ ਹੈਗਾ, ਉਹ ਹੈਗਾ ਵਾਈਬ।
ਹਾਂ, ਅੱਛਾ ਅੱਛਾ, ਜਦੋਂ ਤੁਹਾਡੇ ਫਰੈਂਡਸ ਨੂੰ ਪਤਾ ਲੱਗਾ ਹੋਣਾ, ਕਲਾਸਮੇਟਸ ਨੂੰ ਪਤਾ ਲੱਗਾ ਹੋਣਾ ਵੀ ਐਦਾਂ ਤੁਸੀਂ ਜਾ ਰਹੇ ਹੋ ਸ਼ੋਅ ਦੇਖਣ, ਤਾਂ ਉਹਨਾਂ ਦੀ ਕੀ ਸੀਗੀ ਸਾਰੀ ਇੰਟਿਊਸ਼ਨ, ਉਹ ਉਹ ਕੀ ਕਹਿ ਰਹੇ ਸੀ?
ਉਹ Diljit Dosanjh ਦੇ ਵੱਲੋਂ। ਬਸ ਥੋੜੇ ਜੈਲਸ ਹੁੰਦੇ।
ਉਹਨਾਂ ਨੂੰ ਕਿਹਾ ਨਹੀਂ ਵੀ ਮੈਂ ਕਰਦਾ ਫਲਾਈ ਫਿਰਦਾ?
ਬਸ ਉਹ ਸੱਚ ਜੈਲਸ ਹੁੰਦੇ ਬਹੁਤ, ਕਰ ਕੀ ਕਰ ਸਕਦੇ ਆ।
ਹੂੰ
ਕਈ ਵਾਰ ਬਲੀਵ ਨਹੀਂ ਕਰਦੇ ਕਿ ਤੂੰ ਝੂਠ ਬੋਲਦਾ ਹੈ, ਗੱਪ ਛੱਡਦਾ ਹੈ, ਇਹ ਸਭ ਚੀਜ਼ਾਂ ਮੈਂ ਬਲੀਵ ਨਹੀਂ ਕਰਦਾ ਇਹ ਚੀਜ਼ਾਂ ਤੇ।
ਸਟੇਟਸ ਪਤਾ ਕੀ ਕਮੈਂਟ ਆਏ?
ਹਾਂਜੀ।
ਲੱਗ ਗਿਆ ਹੁਣ ਪਤਾ ਵੀ ਪਹੁੰਚ ਗਿਆ ਨਾ।
ਬਸ। ਹਾਂਜੀ।
ਤਾਂ ਮੈਮ, ਬੱਚਿਆਂ ਦੇ ਵਿੱਚ ਕਿਉਰਿਓਸਿਟੀ ਕਿੰਨੀ ਜ਼ਿਆਦਾ ਹੈਗੀ, ਮਤਲਬ ਉਹ ਆਪ ਐਕਸਪ੍ਰੈਸ ਵੀ ਨਹੀਂ ਕਰ ਪਾ ਰਹੇ
ਮੇਰੇ ਤੋਂ ਜ਼ਿਆਦਾ ਤਾਂ ਬੱਚਾ ਐਕਸਾਈਟਿਡ ਸੀਗਾ ਕਿ ਮੈਂ ਸ਼ੋਅ ਦੇਖਣਾ ਹੀ ਦੇਖਣਾ ਹੈ।
ਜੀ।
ਫਰਮ ਲਾਸਟ ਵਨ ਵਨ ਮੰਥ ਤੋਂ ਵੀ ਆਪਾਂ ਪਹਿਲਾਂ ਕਿ ਚੰਡੀਗੜ੍ਹ ਜਾਣਾ ਸੀ, ਤਾਂ ਵੀ ਅਸੀਂ ਬੜਾ ਸ਼ੋਰ ਮਚਾਇਆ ਸੀ ਕਿ ਜ਼ਰੂਰ ਦੇਖਣ ਜਾਣਾ ਹੈ।
ਅੱਛਾ, ਉੱਥੋਂ ਵਾਲਾ ਸ਼ੋਅ ਵੀ ਦੇਖਿਆ ਸੀ?
ਹਾਂਜੀ।
ਇਹਦਾ ਮਤਲਬ ਹੁਣ ਨੈਕਸਟ ਜਿਹੜਾ ਹੈ ਲਗਭਗ ਪੰਜਾਬ 'ਚ ਮੇਰੇ ਖਿਆਲ 'ਚ ਅੱਜ ਲਾਸਟ ਆਫ ਕਲੋਜ਼ ਹੋ ਜਾਣਾ ਜੀ।
ਲਾਸਟ ਫਿਨਾਲੇ ਹੈ, ਫਿਨਾਲੇ ਸ਼ੋਅ ਹੈ, ਇਸ ਕਰਕੇ ਜ਼ਿਆਦਾ ਐਕਸਾਈਟਮੈਂਟ ਸੀਗੀ ਕਿ ਫਿਨਾਲੇ ਦੇਖਦੇ ਹਾਂ ਕਿਵੇਂ ਦਾ ਹੁੰਦਾ। ਨਿਊ ਇਅਰ ਈਵ ਹੈ, ਥਰਟੀ ਫਸਟ ਦਸੰਬਰ ਹੈ, ਥੋੜਾ ਜ਼ਿਆਦਾ ਅੱਛਾ ਲੱਗੇਗਾ।
ਤਾਂ ਹੋਰ ਕੋਈ ਖਾਸ ਗੱਲਬਾਤ Diljit ਦੇ ਪਿਛਲੇ ਸ਼ੋਅ ਨਾਲ ਜੁੜੀ ਹੋਈ?
ਬਸ ਖਾਸ ਗੱਲਬਾਤ ਤਾਂ ਕੁਛ ਨਹੀਂ ਹੈਗੀ ਜੀ।
ਚੰਡੀਗੜ੍ਹ ਥੋੜਾ ਜਿਹਾ ਕਰਾਊਡ ਦਾ ਫਰਕ ਹੈ।
ਜਿਵੇਂ ਕਰਾਊਡ ਜ਼ਿਆਦਾ ਇਕੱਠਾ ਹੁੰਦਾ ਹੈ, ਸਨੈਚਿੰਗ ਬਹੁਤ ਵਗੈਰਾ ਹੁੰਦੀ ਹੈ ਫੋਨਾਂ ਦੀ। ਥੋੜ੍ਹਾ ਜਿਹਾ ਆਪਣੇ ਜਿਹੜੇ ਬਿਲੋਂਗਿੰਗਸ ਹੈ, ਕੈਰਿੰਗ ਹੈ, ਉਹ ਥੋੜ੍ਹੀ ਕੇਅਰ ਰੱਖ ਕੇ ਰੱਖਣਾ ਪੈਂਦਾ। ਤੁਸੀਂ ਕੈਸ਼ ਕੈਰੀ ਕੀਤਾ, ਤੁਸੀਂ ਪਰਸ ਕੈਰੀ ਕੀਤਾ, ਤੁਸੀਂ ਫੋਨ ਕੈਰੀ ਕੀਤਾ, ਉਹਦਾ ਬੜਾ ਧਿਆਨ ਰੱਖਣਾ ਪੈਂਦਾ, ਕਿਉਂਕਿ ਕਰਾਊਡ 'ਚ ਕੁਛ ਨਹੀਂ ਪਲਦਾ। ਜਦੋਂ ਬੰਦਾ ਇੰਜੋਏ ਕਰ ਰਿਹਾ ਹੁੰਦਾ, ਕਿਸੇ ਦਾ ਫੋਨ ਚੋਰੀ ਹੋ ਰਿਹਾ, ਕਿਸੇ ਦਾ ਕੁਛ ਹੋ ਰਿਹਾ, ਉਹਦਾ ਥੋੜ੍ਹਾ ਧਿਆਨ ਰੱਖਣਾ ਪੈਂਦਾ।
ਲਾਸਟ ਟਾਈਮ ਚੰਡੀਗੜ੍ਹ ਬਹੁਤ ਨੁਕਸਾਨ ਹੋਇਆ ਲੋਕਾਂ ਦੇ, ਚੰਡੀਗੜ੍ਹ ਬਹੁਤ ਨੁਕਸਾਨ ਹੋਏ ਲੋਕਾਂ ਦੇ।
ਹੈ ਤੁਹਾਡਾ ਤਾਂ ਨਹੀਂ ਹੋਇਆ?
ਨਹੀਂ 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 ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ, ਸਾਡਾ ਓਕੇ ਜੀ,
ਜੀ।
ਨਹੀਂ ਨਹੀਂ ਬਹੁਤ ਅੱਛਾ ਸੀਗਾ।
ਬਿਲਕੁਲ ਠੀਕ।
ਹੁਣ ਇਹ ਥਰਟੀ ਫਸਟ ਈਵ ਹੈ, ਥੋੜਾ ਜ਼ਿਆਦਾ ਐਕਸਾਈਟਿਡ ਹੈ। ਹੋਪ ਸੋ ਸਾਡਾ ਨਿਊ ਇਅਰ ਅੱਛਾ ਜਾਏ ਸਭ ਦਾ।
ਸਭ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ, ਔਰ ਤੁਹਾਨੂੰ ਵੀ।
Thank you, ਤੁਹਾਨੂੰ ਮੁਬਾਰਕਾਂ ਜੀ।
ਹਾਂਜੀ।
ਟੀ-ਸ਼ਰਟ ਕਿਵੇਂ ਮਿਲੀ, ਇਹ ਕਿੱਦਾਂ ਕਲੈਕਟ ਹੋਈ?
ਇਹ ਕਸਟਮਾਈਜ਼ ਕਰਾਈ ਸੀ ਬਾਹਰੋਂ ਮਾਰਕੀਟ ਤੋਂ।
ਅੱਛਾ,
ਹਾਂਜੀ,
ਲੋਕਲ ਮਾਰਕੀਟ ਚੰਡੀਗੜ੍ਹ ਤੋਂ ਹੀ।
ਠੀਕ ਹੈ।
ਲੋਕਲ ਮਾਰਕੀਟ ਤੋਂ ਕਰਾਈ ਸੀ।
ਬਹੁਤ ਫਿਰ ਤਾਂ ਉੱਥੇ ਵੱਡੇ ਧੜੱਲੇ ਨਾਲ ਵਿਕੀਆਂ ਹੋਣੀਆਂ ਟੀ-ਸ਼ਰਟ।
ਹਾਂਜੀ ਹਾਂਜੀ।
ਸੋ ਕ੍ਰੇਜ਼ ਤੁਸੀਂ ਦੇਖ ਸਕਦੇ ਹੋ, ਬੱਚੇ ਆ ਨਾਲ ਫੈਮਿਲੀ, ਮੰਮੀ ਪਾਪਾ ਆਏ ਆ ਇਹਨਾਂ ਦੇ, ਔਰ ਬੜਾ ਬੱਚਾ ਫੈਨ ਆ, ਕਹਿੰਦਾ ਮੈਨੂੰ ਮੇਰਾ ਸੀ ਵੀ ਇਹ ਦੇਖਣਾ ਹੀ ਦੇਖਣਾ ਅੱਜ ਸ਼ੋਅ। ਹਾਲਾਂਕਿ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਵੀ ਸ਼ੋਅ ਦੇਖਿਆ, ਚੰਡੀਗੜ੍ਹ ਕਰਾਊਡ ਬਹੁਤ ਜ਼ਿਆਦਾ ਸੀ। ਇਸ ਵਾਰ ਇਹਨਾਂ ਨੂੰ ਗੋਲਡ ਜਿਹੜੀਆਂ ਟਿਕਟਸ ਨੇ ਉਹ ਮਿਲ ਗਈਆਂ ਨੇ, ਤਾਂ ਆਪਣੇ ਆਪ ਦੇ ਵਿੱਚ ਬਹੁਤ ਇੱਕ ਵੱਡੀ ਗੱਲ ਹੈ। ਬਹੁਤ ਜ਼ਿਆਦਾ ਵੱਡੇ ਪੱਧਰ ਤੇ ਫੈਨ ਫੋਲੋਇੰਗ ਆਈ ਹੋਈ ਆ। ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ, ਹੋਰ ਵੀ ਇੱਧਰ ਬਹੁਤ ਆਏ ਨੇ। ਤੁਸੀਂ ਵੀ ਮੈਮ ਸ਼ੋਅ ਦੇਖਣ ਆਏ ਜੇ? ਕਿੱਥੋਂ ਆਏ?
ਅੰਮ੍ਰਿਤਸਰ।
ਤੁਸੀਂ ਵੀ?
ਹਾਂਜੀ ਹਾਂਜੀ, ਅੰਮ੍ਰਿਤਸਰ।
ਜੀ। ਅੱਛਾ, ਕਿਹੜੀਆਂ ਟਿਕਟਸ ਨੇ ਤੁਹਾਨੂੰ ਮਿਲ ਪਾਈਆਂ?
ਗੋਲਡ।
ਗੋਲਡ। ਪਹਿਲੀ ਵਾਰ ਆਏ ਹੋ?
ਹਾਂਜੀ।
ਕਿਉਂਕਿ ਜਿਵੇਂ ਮੈਂ ਪਿਛਲੀ ਫੈਮਿਲੀ ਨਾਲ ਗੱਲ ਕਰ ਰਹੇ ਸੀ, ਉਦੋਂ ਉਹਨਾਂ ਨੇ ਤਾਂ ਚੰਡੀਗੜ੍ਹ ਵੀ ਸ਼ੋਅ ਦੇਖਿਆ ਸੀਗਾ।
ਟਿਕਟਾਂ ਹੀ ਨਹੀਂ ਮਿਲੀਆਂ ਚੰਡੀਗੜ੍ਹ ਦੀਆਂ।
ਅੱਛਾ,
ਇਹਦੀ ਟਿਕਟ ਮਿਲ ਗਈ, ਇੱਥੇ ਆ ਗਏ।
ਈਜ਼ੀ ਮਿਲ ਗਈ ਸੀ ਟਿਕਟ ਵੈਸੇ?
ਬਹੁਤ ਈਜ਼ੀਲੀ।
ਕਿਉਂਕਿ ਐਤਕਾ ਹੀ ਬਹੁਤ ਬਹੁਤ ਉਹ ਹੋਇਆ ਨਾ ਵੀ ਲੋਕਾਂ ਨੇ ਬਲੈਕ ਤੇ ਵੀ ਬਹੁਤ ਵੇਚੀਆਂ।
ਹਮ ਯੈਸ।
ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਐਕਸਾਈਟਿਡ।
ਕੋਈ ਖਾਸ ਗੱਲ Diljit ਨਾਲ ਜੁੜੀ ਹੋਈ ਕੋਈ ਸ਼ੇਅਰ ਕਰਨੀ ਚਾਹੁੰਦੇ ਹੋਵੋਗੇ?
Diljit ਖੁਦ ਹੀ ਖਾਸ ਇੰਨੇ ਹੈਗੇ ਨੇ, ਉਹਨਾਂ ਪਿੱਛੇ ਅਸੀਂ ਕਿਤੇ ਵੀ ਜਾ ਸਕਦੇ ਹਾਂ।
ਹਾਂ,
ਬੜੀ ਜਗ੍ਹਾ ਟਰਾਈ ਕੀਤਾ, ਹੁਣ ਫਾਈਨਲੀ ਉਹਨਾਂ ਨੇ ਅਨਾਉਂਸ ਕੀਤਾ ਤੇ ਅਸੀਂ ਬਹੁਤ ਖੁਸ਼ ਹਾਂ ਕਿ ਫਾਈਨਲੀ ਅਸੀਂ ਜਾ ਪਾ ਰਹੇ ਹਾਂ।
ਜਦੋਂ ਤੁਹਾਨੂੰ ਟਿਕਟਸ ਮਿਲ ਗਈਆਂ ਸੀ, ਪਤਾ ਸੀ, ਕੰਫਰਮ ਹੋ ਗਿਆ ਸੀ ਵੀ ਹੁਣ ਸ਼ੋਅ ਦੇਖਣ ਜਾਣਾ, ਸੌਂ ਗਏ ਸੀ?
ਨਹੀਂ, ਨੀਂਦ ਨਹੀਂ
ਸੁੱਤੇ ਨਹੀਂ? ਨੀਂਦ ਆ ਗਈ ਸੀ
ਕੱਲ ਤੇ ਬਿਲਕੁਲ ਹੀ ਨਹੀਂ ਸੁੱਤੇ।
ਆਈ।
ਹੈ?
ਨੀਂਦ ਤੇ ਨਹੀਂ ਆਈ, ਕੱਲ ਤੇ ਬਿਲਕੁਲ ਹੀ ਨਹੀਂ ਸੁੱਤੇ।
ਅੱਛਾ, ਸੋ ਸੌਣ ਅੱਜ ਵੀ ਨਹੀਂ ਦੇਣਾ, ਕਿਉਂ ਬਾਰਾਂ ਇੱਕ ਵਜੇ ਤੱਕ ਦਾ ਸ਼ੋਅ ਚੱਲਣਾ, ਉਸ ਤੋਂ ਬਾਅਦ ਫਿਰ ਉਹ ਰਿਪੀਟ ਕਰ ਕਰਕੇ ਮੈਮਰੀ ਥੋੜੀ ਹੈ ਨਾ, ਉਹਨੇ ਆ ਗੀਤ ਗਾਇਆ ਸੀ, ਉਹਨੇ ਐਂ ਗੀਤ ਕਿਹਾ ਸੀ, ਉਹ ਯਾਦ ਆਈ ਜਾਂਦਾ ਰਹਿਣਾ।
ਸਹੀ ਗੱਲ ਹੈ।
ਚਲੋ ਗੁੱਡ ਲੱਕ। ਤੇ ਫੈਨਸ ਤੁਸੀਂ ਦੇਖ ਰਹੇ ਹੋ ਵੱਡੇ ਪੱਧਰ ਤੇ ਆਏ ਹੋਏ ਨੇ। ਇੱਧਰ ਵੀ ਇੱਕ ਪਰਿਵਾਰ ਹੈ, ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਲੁਧਿਆਣੇ ਦੇ ਹੀ ਆਪਾਂ।
ਅੱਛਾ, ਲੋਕਲ ਹੀ ਹੋ, ਸ਼ੋਅ ਦੇਖਣ ਆਏ ਜੀ?
ਹਾਂਜੀ, ਬਿਲਕੁਲ ਬਿਲਕੁਲ।
ਗੋਲਡ ਟਿਕਟਸ ਮਿਲੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਵੀ
ਅਸੀਂ ਵੀ ਲੁਧਿਆਣੇ ਤੋਂ ਹੀ ਹਾਂ।
ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਐਕਸਾਈਟਮੈਂਟ ਹੋ ਰਹੀ ਹੈ।
ਪਹਿਲਾ ਸ਼ੋਅ ਆ,
ਹਾਂਜੀ, ਪਹਿਲਾ ਮੇਰਾ। ਐਕਸਾਈਟਮੈਂਟ ਹੋ ਰਹੀ ਹੈਗੀ ਆ, ਪਹਿਲੀ ਵਾਰੀ ਦੇਖਣ ਨੂੰ ਮਿਲ ਰਿਹਾ ਹੈ, ਉਹ ਵੀ ਆਪਣੇ ਸ਼ਹਿਰ 'ਚ ਹੀ ਆ ਕੇ, ਤਾਂ ਬਹੁਤ ਜ਼ਿਆਦਾ ਖੁਸ਼ੀ ਆ।
ਸੌਂ ਗਏ ਸੀ ਰਾਤ
ਨਹੀਂ, ਬਹੁਤ ਘੱਟ।
ਨਹੀਂ, ਮੈਂ ਤਾਂ ਸੁੱਤੀ ਨਹੀਂ, ਬਿਲਕੁਲ ਨਹੀਂ ਸੁੱਤੀ ਮੈਂ ਤਾਂ।
ਹੈ? ਅੱਛਾ, Diljit ਦਾ ਕਰੇਜ਼ ਅਸੀਂ ਵੇਖ ਰਹੇ ਹਾਂ, ਮੈਡਮ ਅੰਮ੍ਰਿਤਸਰ ਤੋਂ ਆਏ ਆ, ਇੱਕ ਚੰਡੀਗੜ੍ਹ ਲਾਗੇ ਕੁਰਾਲੀ ਤੋਂ ਆਏ ਨੇ। ਕੀ ਤੁਸੀਂ ਵਜ੍ਹਾ ਮੰਨਦੇ ਹੋ ਵੀ Diljit ਦਾ ਇੰਨਾ ਕਰੇਜ਼ ਕਿਉਂ ਆ?
ਵਜ੍ਹਾ ਇੱਕ ਤਾਂ ਮਤਲਬ ਮਿਊਜ਼ਿਕ ਬਹੁਤ ਵਧੀਆ ਹੁੰਦਾ ਉਹਦਾ, ਹਨਾ। ਅਗਰ ਤੁਸੀਂ ਮਿਊਜ਼ਿਕ ਵੀ ਦੇਖੋ ਨਾ, ਮਤਲਬ ਐਵਰੀ ਟੀਮ ਵਰਕ ਆ ਉਹਦੇ ਵਿੱਚ।
ਹੂੰ
ਮਿਊਜ਼ਿਕ ਅਗਰ ਲਿਰਿਕਸ ਨਾ ਹੋਣ ਤਾਂ ਮਿਊਜ਼ਿਕ ਵੀ ਉਹਦਾ ਨੰਬਰ ਵਨ ਆ। ਫਿਰ ਉਹਦੇ ਲਿਰਿਕਸ ਹੈਗੇ ਆ, ਉਹ ਵੀ ਬਹੁਤ ਵਧੀਆ ਹੈ ਨਾ। ਮਿਊਜ਼ਿਕ ਲਿਰਿਕਸ ਪਲੱਸ ਹੋ ਗਏ, ਵੀਡੀਓਜ਼ ਵੀ ਬਹੁਤ ਵਧੀਆ। ਫਿਰ ਉਸ ਤੋਂ ਬਾਅਦ ਖੁਦ ਉਹਦੀ ਪਰਸਨੈਲਿਟੀ ਬਹੁਤ ਵਧੀਆ ਹੈਗੀ ਹੈ ਨਾ, ਇੱਕ ਚਾਮ ਆ, ਹੈ ਨਾ। ਤੇ ਉਸ ਤੋਂ ਮਤਲਬ ਟੋਟਲ ਪੈਕੇਜ ਆ ਉਹ। ਇਸ ਕਰਕੇ ਫਿਰ ਉਹ ਫਸਟ ਡੇ ਤੋਂ ਲੈ ਕੇ ਹੁਣ ਤੱਕ ਮਤਲਬ ਉਹਦੇ ਸਾਰੇ Song ਬਹੁਤ ਵਧੀਆ ਨੇ, ਬਹੁਤ ਵਧੀਆ ਨੇ। ਮਤਲਬ
ਵਿੱਚ ਵਿੱਚ ਕਦੇ ਕਦੇ ਉਹਦੇ ਤੇ ਸ- ਸਕੰਜਾ ਕੱਸਿਆ ਜਾਂਦਾ ਸਿਸਟਮ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਆਹ ਗੀਤ ਨਹੀਂ ਗਾਉਣਾ, ਉਹ ਨਹੀਂ ਗਾਉਣਾ, ਅ, ਹਾਲਾਂਕਿ ਫੈਨਸ ਨੂੰ ਬਹੁਤ ਦੁੱਖ ਲੱਗਦਾ ਹੈਗਾ।
ਹਾਂ ਹਾਂ, ਨਹੀਂ, ਇਹ ਤਾਂ ਚਲੋ ਕੋਈ ਗੱਲ ਨਹੀਂ, ਚੱਲਦਾ ਰਹਿੰਦਾ। ਸਕੰਜਾ ਤਾਂ ਆਮ ਬੰਦੇ ਤੋਂ ਲੈ ਕੇ ਬੜੇ ਤੱਕ ਕੱਸਿਆ ਹੀ ਜਾਂਦਾ, ਪਰ ਕਿਸੇ ਦਾ ਕੁਛ ਨਹੀਂ ਰੁਕਦਾ ਹੁੰਦਾ ਹੈਗਾ। ਇਹ ਤਾਂ ਲਾਈਫ ਆ, ਹੈਨਾ? ਇਹ ਤਾਂ ਚੱਲਦਾ ਰਹਿੰਦਾ, ਇਹ ਤਾਂ ਚੱਲੀ ਜਾਊਗਾ, it's okay, ਪਰ ਮਨੋਰੰਜਨ, ਇੰਜੋਇਮੈਂਟ ਇਹ ਚੱਲਣਾ ਚਾਹੀਦਾ।
ਜਿਵੇਂ ਚੰਡੀਗੜ੍ਹ ਸੀਗਾ ਵੀ ਪੰਜ ਤਾਰੇ ਵਾਲਾ ਗੀਤ ਨਹੀਂ ਗਾਉਣਾ ਹੈ, ਸ਼ਰਾਬ ਤੇ ਕੋਈ ਗੀਤ ਨਹੀਂ ਗਾਉਣਾ, ਹਥਿਆਰਾਂ ਤੇ ਕੋਈ ਗੀਤ ਨਹੀਂ ਗਾਉਣਾ ਹੈ।
ਇਹ ਵੀ ਚੱਲੀ ਜਾਂਦਾ, ਸਾਰੇ ਸਿੰਗਰ ਤੇ ਚੱਲਦਾ, ਸਾਰਿਆਂ ਤੇ it's okay, ਚੱਲੀ ਜਾਂਦਾ, ਕੋਈ ਗੱਲ ਨਹੀਂ। ਆਪਾਂ ਤਾਂ ਮਿਊਜ਼ਿਕ ਲਵਰ ਆ ਤੇ ਜ਼ਿੰਦਗੀ ਜੀਣ ਆਏ ਆ ਤੇ ਜ਼ਿੰਦਗੀ ਜੀਣ ਵਾਸਤੇ ਇੱਥੇ ਮਿਊਜ਼ਿਕ ਮਤਲਬ ਇੰਜੋਏ ਕਰਨ ਆਏ ਆ। ਕੱਲ ਦਾ ਦਿਨ ਹੈ ਨਹੀਂ ਹੈ, ਬਸ ਅੱਜ ਇੰਜੋਏ ਕਰਨ ਆਏ।
ਨਵੇਂ ਸਾਲ ਦੀ ਜਿਹੜੀ ਐਂਟਰੀ ਹੈ, ਇਹ ਵੀ ਤੁਹਾਡੀ ਗ੍ਰੈਂਡ ਹੋਏਗੀ ਇਸ ਸ਼ੋਅ ਦੇ ਨਾਲ।
ਬਿਲਕੁਲ ਬਿਲਕੁਲ। ਨਾਲੇ ਆਇਆ ਮੇਨ ਮੁੱਦਾ ਇਹ ਹੈਗਾ ਵੀ ਫਿਰ ਪਤਾ ਨਹੀਂ ਦਿਨ ਮਿਲੇ ਨਾ ਮਿਲੇ, ਫਿਰ ਸ਼ੋਅ ਹੋਵੇ ਨਾ ਹੋਵੇ, ਹਨਾ? ਨ- ਅਗਲੇ ਦਾ ਆਪਾਂ ਨੂੰ ਕੁਝ ਨਹੀਂ ਪਤਾ, ਨੈਕਸਟ ਕੀ ਹੋਊਗਾ ਕੁਝ ਨਹੀਂ ਪਤਾ। ਸਾਨੂੰ ਅੱਜ ਦਾ ਪਤਾ ਵੀ ਲੁਧਿਆਣੇ ਆਇਆ ਤੇ ਮੈਂ ਆਪਣੇ ਬੇਟੇ ਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਜਾ ਨਾ ਜਾ, ਮੇਰੀ ਟਿਕਟ ਬੁੱਕ ਕਰਾ ਦੇ, ਮੈਂ ਜ਼ਰੂਰ ਜਾਣਾ ਹੈਗਾ। <laughs> ਆਪਾਂ ਤਾਂ ਪੂਰੇ ਫੈਨ ਆ ਉਹਦੇ। ਤੇ ਬਾਕੀ ਰੋਣ ਦੇ ਤਾਂ ਬਹੁਤ ਰੀਜ਼ਨ ਆ, ਹੱਸਣ ਦੇ ਰੀਜ਼ਨ ਬਹੁਤ ਘੱਟ ਆ, ਠੀਕ ਹੈ ਨਾ?
ਸਹੀ ਗੱਲ ਆ, ਹੱਸਣ ਦਾ ਮੌਕਾ ਕਦੇ ਕਦੇ ਮਿਲਦਾ। ਮੰਮਾ ਨੇ ਕਿਹਾ ਸੀਗਾ ਵੀ ਤੁਹਾਨੂੰ ਟਿਕਟ ਮਿਲੇ ਨਾ ਮਿਲੇ, ਮੇਰੀ ਟਿਕਟ ਬੁੱਕ ਕਰਵਾ ਦਿਓ।
ਬਿਲਕੁਲ ਸਰ, ਬਿਲਕੁਲ ਇਹੀ ਗੱਲ ਹੋਈ ਸੀਗੀ। ਕਹਿੰਦੇ ਤੁਹਾਨੂੰ ਰੋਟੀ ਵੀ ਨਹੀਂ ਮਿਲਣੀ ਖਾਣ ਨੂੰ ਜੇ ਟਿਕਟ ਨਾ ਹੋਈ ਤਾਂ।
ਹਾਂ
ਮੈਂ ਕਿਹਾ ਟਿਕਟ ਲੈ ਕੇ ਘਰੇ ਵੜਾਂਗੇ ਭਾਈ, ਫਿਰ ਟਿਕਟ ਲੈ ਲਈ ਸੀਗੀ ਸਰ।
ਜੀ।
ਬਹੁਤ ਵਧੀਆ ਸਰ, ਬਹੁਤ ਵਧੀਆ।
ਅੱਛਾ, ਹੋਰ ਕੀ ਗੱਲ ਖਾਸ ਕੋਈ Diljit ਨੂੰ ਲੈ ਕੇ ਕਹਿਣੀ ਚਾਹੁੰਦੇ ਹੋ?
ਸਰ ਇੱਕ ਚੀਜ਼ ਆ, ਉਹ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦਾ ਦਿਲ ਦਾ ਇੱਕ ਹੀਰਾ ਵਾ, ਮਤਲਬ ਪੈਕੇਜ ਆ, ਧਮਾਕਾ ਵਾ ਫੁੱਲ।
ਹੂੰ ਹੂੰ
ਠੀਕ ਹੈ, ਪੰਜਾਬੀਆਂ ਦੀ ਪੱਗ ਬਹੁਤ ਉੱਪਰ ਲੈ ਗਿਆ ਪਹਿਲੀ ਗੱਲ ਤਾਂ, ਮਤਲਬ ਬੈਸਟ ਆ, ਸਭ ਤੋਂ ਬੈਸਟ ਆ।
ਹੂੰ ਅੱਜ ਪੱਗਾਂ ਦਾ ਕੈਂਪ ਵੀ ਲੱਗਿਆ ਹੈਗਾ, ਤੁਰਲੇ ਵਾਲੀਆਂ ਚਿੱਟੀਆਂ ਪੱਗਾਂ ਬੰਨੀਆਂ ਜਾਣਗੀਆਂ।
ਲੱਗਿਆ ਲੱਗਿਆ ਬਹੁਤ ਵਧੀਆ ਚੀਜ਼ ਲਈ ਹੈ ਸਰ। ਪੱਗ ਤੇ ਇੱਕ ਰਿਸਪੈਕਟ ਆ ਉਹਦੇ ਕੋਲੇ।
ਹੂੰ
ਆਪਾਂ ਜਿਵੇਂ ਪੰਜਾਬੀ ਮੂਵੀਜ਼ ਦੇਖ ਲੈਂਦੇ, ਪੰਜਾਬੀ ਕੋ ਕੁਛ ਨਹੀਂ ਸੀਗੇ, ਫੁੱਫੜ ਜੀ ਆ ਗਏ, ਜੀਜਾ ਆ ਗਿਆ, ਖੱਪ ਪਾ ਲਈ, ਆਹ ਕਰ ਲਈ, ਪਰ ਉਹਨੇ ਇੱਕ ਲੈਵਲ ਦਿਖਾਇਆ ਕਿ ਪੰਜਾਬੀ ਹੈ ਕੀ ਚੀਜ਼ ਨੇ ਐਕਚੁਅਲ 'ਚ, ਕੀ ਆਪਣਾ ਹਿਸਟਰੀ ਕੀ ਹੈ।
ਪਹਿਲਾਂ ਪੰਜਾਬੀਆਂ ਨੂੰ ਕੱਲਾ ਕਾਮੇਡੀਅਨ ਦੇ ਤੌਰ ਤੇ ਦਿਖਾਇਆ ਗਿਆ ਔਰ ਕਾਮੇਡੀ ਵੀ ਬੜੀ ਉਹ ਡੀ ਗ੍ਰੇਡ ਲੈਵਲ ਦੀ ਕਾਮੇਡੀ ਵੀ, ਪੰਜਾਬੀ ਤਾਂ ਬਸ ਇਸ ਤਰ੍ਹਾਂ ਦੇ ਜੋਕ ਕਰਨ ਵਾਲੀ ਹੁੰਦੇ ਨੇ, ਉਹ ਦਿਖਾਇਆ ਗਿਆ।
ਹੂੰ ਬਿਲਕੁਲ ਸਰ, ਆਹੀ ਦਿਖਾਈ ਗਈ ਸੀ, ਪੰਜਾਬੀ ਕੁਛ ਵੀ ਨਹੀਂ ਗਾ, ਪੰਜਾਬੀ ਬਸ ਇੱਕ ਖੱਪ ਕਰ ਲੋ, ਖੇਡ ਲੋ, ਹੋਰ ਕੁਛ ਨਹੀਂ ਆਉਂਦਾ ਇਹਨਾਂ ਨੂੰ। ਬਸ ਇਹਨੇ ਇੱਕ ਦਿਖਾਇਆ ਕਿ ਹਾਂ ਕਿ ਜੈਂਟਲੀ ਪਰਸਨੈਲਿਟੀ ਕੀ ਨੇ ਪੰਜਾਬੀ, ਕਿ ਆਪਣੀ ਹਿਸਟਰੀ ਪਹਿਲਾਂ ਵਾਲੀ ਕੀ ਹੈ, ਕਿ ਪੰਜਾਬੀ ਇਹ ਨੇ, ਤਾਂ ਬਹੁਤ ਵਧੀਆ ਸਰ।
ਹੂੰ ਕਈ ਸਲੋਗਨ ਵੀ ਬੜੇ ਫੇਮਸ ਕਰਤੇ Diljit ਨੇ, ਪੰਜਾਬੀ ਆ ਗਏ ਓਏ।
ਆ ਗਏ ਓਏ, ਬਹੁਤ ਵਧੀਆ ਕੀਤਾ ਸਰ।
ਹਾਂ,
ਦੇਖੋ, ਪੰਜਾਬ ਵਿੱਚ ਰਹਿ ਕੇ ਪ- ਕੋਈ ਵੀ ਪੰਜਾਬੀ ਆ, ਤੁਸੀਂ ਹੋ, ਇਹ ਭਾਜੀ ਆ, ਮੇਰਾ ਬੇਟਾ, ਇਹ ਬੱਚੇ ਨੇ, ਪੰਜਾਬੀ ਨੂੰ ਪੰਜਾਬੀ ਨੂੰ ਪੁਸ਼ ਕਰਨਾ ਚਾਹੀਦਾ, ਹੱਲਾਸ਼ੇਰੀ ਦੇਣੀ ਚਾਹੀਦੀ ਆ, ਠੀਕ ਹੈ ਨਾ? ਕਦੇ ਵੀ ਨਹੀਂ ਆਪਣੇ ਆਪਣੇ ਭਰਾ ਨੂੰ, ਆਪਣੇ ਬੱਚੇ ਨੂੰ, ਕੋਈ ਵੀ ਆ, ਆਪਣੇ ਨੂੰ ਅੱਗੇ ਵਧਾਓ, ਕੋਈ ਵੀ ਆ।
ਕਈਆਂ ਨੂੰ ਬੜੀ ਤਕਲੀਫ ਹੁੰਦੀ ਹੈ ਇਸ ਸਲੋਗਨ ਤੋਂ, ਪੰਜਾਬੀ ਆ ਗਏ ਓਏ।
ਸਰ ਉਹ ਦੇਖੋ, ਪੰਜਾਬੀ ਆ ਗਏ ਤਾਂ ਉਹਨੇ ਕਹਿਣਾ ਹੀ ਆ, ਪੂਰੀ ਵਰਲਡ ਜਿੱਤ ਕੇ ਆਪਣੇ ਘਰ ਚ ਆ ਰਿਹਾ ਉਹ।
ਹਾਂ ਹੂੰ
ਆਪਾਂ ਉਹਨੂੰ ਰਿਸਪੈਕਟ ਦਈਏ ਬਹੁਤ ਵੱਡੇ ਲੈਵਲ ਦੀ, ਜੋ ਉਹਦੇ ਲਈ ਬਣਦੀ ਆ।
ਜੀ ਜੀ।
ਬਿਲ
ਹਰੇਕ ਦਾ ਹੁੰਦਾ ਕ੍ਰਿਕਟ। ਦੇਖੋ ਹੁਣ ਜਿੱਦਾਂ ਕੋਈ ਕਹਿੰਦੇ ਮਿਊਜ਼ਿਕ ਨੂੰ, ਮੈਨੂੰ ਵੀ ਕਈਆਂ ਨੇ ਕਿਹਾ ਵੀ ਤੁਸੀਂ ਟਿਕਟ ਤੇ ਇੰਨੇ ਪੈਸੇ ਲਾਤੇ, ਅਸੀਂ ਨਾ ਲਾਂਦੇ। ਤੇ ਮੈਂ ਕਿਹਾ ਵੀ ਹਰੇਕ ਦਾ ਹੁੰਦਾ। ਆਪਾਂ ਕ੍ਰਿਕਟਰ ਹੁੰਦੇ ਨਾ, ਉਹਨਾਂ ਉਹ ਕ੍ਰਿਕਟਰ ਆਪਾਂ ਕਹਿੰਦੇ ਕੀ ਕ੍ਰਿਕਟ ਖੇਲ ਰਹੇ ਨੇ, ਕੋਈ ਖਾਸ ਗੱਲ ਨਹੀਂ, ਪਰ ਲੋਕ ਕ੍ਰਿਕਟ ਪਿੱਛੇ ਫੈਨ ਆ, ਲੋਕ ਮਰਦੇ ਆ, ਕਿੱਥੇ ਕਿੱਥੇ ਤੱਕ ਜਾਂਦੇ ਨੇ। ਹਰੇਕ ਚੀਜ਼ ਦਾ ਇੱਕ ਆਪਣਾ ਰੋਲ ਹੁੰਦਾ ਹੈ ਨਾ।
ਕਿੰਨੇ ਦੀ ਪੈ ਗਈ ਟਿਕਟ ਤੁਹਾਨੂੰ?
ਦਸ ਹਜ਼ਾਰ ਦੀ ਇੱਕ।
ਗੋਲਡਨ, ਇਹਦਾ ਮਤਲਬ ਤੁਸੀਂ ਚਾਰ ਟਿਕਟਸ ਲਈਆਂ ਨੇ,
ਹਾਂਜੀ ਹਾਂਜੀ। ਨਹੀਂ, ਇਹ ਆਪਣੇ ਨਾਲ ਹੁਣੀ ਮਿਲੇ ਆ, ਆਪਣੇ ਬੱਚੇ ਹੀ ਆ, ਮੈਂ ਮੈਂ ਤੇ ਮੇਰਾ ਬੇਟਾ ਆਏ ਆ। ਹਾਂਜੀ, ਤਾਂ ਕਰਕੇ।
ਦਸ ਹਜ਼ਾਰ ਦੀਆਂ ਦੋ। ਬਹੁਤ Okay.
ਬਹੁਤ ਵਧੀਆ, thank you sir.
ਤਾਂ ਕ੍ਰੇਜ਼ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਹੈ ਪੰਜਾਬੀਆਂ ਦੇ ਵਿੱਚ, ਤਾਂ ਆਪਣੇ ਆਪ ਦੇ ਵਿੱਚ ਇਹ ਵੱਡੀ ਗੱਲ ਆ। Diljit ਆਏ ਨੇ ਪੰਜਾਬ ਦੇ ਵਿੱਚ, ਆਪਦੇ ਘਰੇ ਆਇਆ ਹੈਗਾ, ਤਾਂ ਲੋਕਾਂ ਨੂੰ ਕਰੇਜ਼ ਤਾਂ ਹੋਣਾ ਹੀ ਆ। ਸੋ ਪੰਜਾਬੀ ਆ ਗਏ, ਉਹ ਇਹ ਆਪਣੇ ਆਪ ਦੇ ਵਿੱਚ ਇਹ ਸਲੋਗਨ ਇੱਥੇ ਦੇਖਣ ਨੂੰ ਤੁਹਾਨੂੰ ਮਿਲੇਗਾ, ਕਿਉਂਕਿ ਪੰਜਾਬੀ ਵੱਡੇ ਪੱਧਰ ਤੇ ਅੱਜ ਦਸਤਾਰਾਂ ਵੀ ਬੰਨਣਗੇ, ਖਾਸ ਕਰਕੇ Diljit ਦੀਆਂ ਤੁਰਲੇ ਵਾਲਾਂ ਦਸਤਾਰਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ, ਦੋ ਨੰਬਰ ਗੇਟ ਤੇ ਖੜੇ ਹਾਂ, ਜਿੱਥੋਂ ਗੋਲਡਨ ਟਿਕਟਸ ਵਾਲਿਆਂ ਦੀ ਐਂਟਰੀ ਹੋਣੀ ਆ। ਜੁੜੇ ਰਹੋ On Point ਦੇ ਨਾਲ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।